ਅੰਮ੍ਰਿਤਸਰ ਨਸ਼ਾ ਛੁੜਾਓ ਕੇਂਦਰਾਂ ਦੇ ਕਰਮਚਾਰੀਆਂ ਵੱਲੋਂ ਸਿਵਲ ਸਰਜਨ ਅੰਮ੍ਰਿਤਸਰ ਦਫ਼ਤਰ ਵਿਖੇ ਕੀਤਾ ਗਿਆ ਰੋਸ ਪ੍ਰਦਰਸ਼ਨ। ਹਰਪਾਲ ਸਿੰਘ ਭੰਗੂ ਦੀ ਵਿਸ਼ੇਸ਼ ਰਿਪੋਰਟ।
ਮੇਰਾ ਨਾਮ ਅੰਮ੍ਰਿਤਪਾਲ ਸਿੰਘ ਹੈ ਜੀ। ਅਸੀਂ ਪੰਜਾਬ ਸਰਕਾਰ ਦਾ ਨਸ਼ਾ ਮੁਕਤ ਮੁਹਿੰਮ ਜੋ ਚੱਲ ਰਹੀ ਹੈ, ਉਹਦੇ ਅਸੀਂ ਜਿਹੜੇ ਹੈਗੇ ਆ ਕਰਮਚਾਰੀ ਹਾਂ, ਅਤੇ ਅਸੀਂ ਪੰਜਾਬ ਸਰਕਾਰ ਦੇ ਨਸ਼ਾ ਮੁਕਤ ਅਭਿਆਨ ਦੇ ਵਿੱਚ ਮੋਢੇ ਨਾਲ ਮੋਢਾ ਲਾ ਕੇ ਜਿਹੜਾ ਹੈਗਾ ਸਾਰਾ ਸਟਾਫ ਜਿਹੜਾ ਹੈਗਾ ਆਊਟਸੋਰਸਿੰਗ ਸਟਾਫ ਜੋ ਅਸੀਂ ਭਰਤੀ ਕੀਤਾ ਗਿਆ ਹੈ, ਜੋ ਸਾਨੂੰ ਵਿਭਾਗ ਵੱਲੋਂ ਕੀਤਾ ਗਿਆ ਹੈ, ਉਹਦੇ ਨਾਲ ਅਸੀਂ ਪੂਰਾ ਸਾਥ ਦੇ ਰਹੇ ਹਾਂ। ਸਾਡੇ ਸੈਂਟਰ ਜਿਹੜਾ ਹੈਗਾ ਉਹ ਤਿੰਨ ਸੌ ਪੈਂਹਠ ਦਿਨ ਹੀ ਓਪਨ ਆ, ਉਹਦੇ ਵਿੱਚ ਸਾਨੂੰ ਕੋਈ ਵੀ ਛੁੱਟੀ ਨਹੀਂ ਦਿੱਤੀ ਜਾ ਰਹੀ, ਨਾ ਹੀ ਅਸੀਂ ਮਤਲਬ ਛੁੱਟੀ ਕਰ ਸਕਦੇ ਹਾਂ, ਕਿਉਂਕਿ ਨਸ਼ਾ ਮੁਕਤ ਪੰਜਾਬ ਬਣਾਉਣ ਵਾਸਤੇ ਜਿਹੜਾ ਹੈਗਾ ਅਸੀਂ ਜੋ ਜੀਭ ਥੱਲੇ ਰੱਖਣ ਵਾਲੀ ਗੋਲੀ ਦੇ ਰਹੇ ਹਾਂ ਮਰੀਜ਼ ਨੂੰ, ਅਤੇ ਉਹਦੇ ਵਿੱਚ ਅਸੀਂ ਮਰੀਜ਼ਾਂ ਦੀ ਜਿਹੜੀ ਹੈਗੀ ਆ ਪੂਰੀ ਸਹਿਯੋਗ ਦੇ ਨਾਲ ਉਹਨਾਂ ਨੂੰ ਪ੍ਰੋਪਰ ਕਾਉਂਸਲਿੰਗ ਕਰਕੇ, ਪ੍ਰੋਪਰ ਉਹਨਾਂ ਨੂੰ ਮੈਡੀਸਨ ਦੇ ਕੇ ਜਿਹੜਾ ਹੈਗਾ ਅਸੀਂ ਉਹਨਾਂ ਨੂੰ ਨਸ਼ੇ ਤੋਂ ਜਿਹੜਾ ਹੈਗਾ ਉਹ ਇੱਕ ਸਾਈਡ 'ਤੇ ਲੈ ਕੇ ਉਹਨਾਂ ਨੂੰ ਜਿਹੜਾ ਹੈਗਾ ਫਿਰ ਨੋਰਮਲ ਇਨਸਾਨ ਬਣਾ ਰਹੇ ਹਾਂ। ਬਟ ਸਰਕਾਰ ਸਾਡੇ ਨਾਲ ਜੋ ਵਤੀਰਾ ਕਰ ਰਹੀ ਆ ਉਹ ਬਿਲਕੁਲ ਹੀ ਨਿੰਦਰਯੋਗ ਆ, ਕਿਉਂਕਿ ਸਾਡੀਆਂ ਤਿੰਨ ਤਿੰਨ ਮਹੀਨਿਆਂ ਤੋਂ ਤਨਖਾਹਾਂ ਨਹੀਂ ਦਿੱਤੀਆਂ ਜਾ ਰਹੀਆਂ। ਸਾਨੂੰ ਜਿਹੜੀ ਬਾਰਾਂ ਹਜ਼ਾਰ ਸਮਥਿੰਗ ਕੁਛ ਸੈਲਰੀ ਮਿਲ ਰਹੀ ਆ, ਉਹ ਵੀ ਸਾਨੂੰ ਸਮੇਂ ਸਿਰ ਨਹੀਂ ਦਿੱਤੀ ਜਾ ਰਹੀ, ਜਦ ਕਿ ਦੂਸਰੇ ਸਟਾਫ ਦੇ ਅਕੋਰਡਿੰਗ ਆਪਾਂ ਜੋ ਸਰਕਾਰ ਕਹਿ ਰਹੀ ਹੈ ਕਿ ਬਰਾਬਰ ਕੰਮ ਬਰਾਬਰ ਤਨਖਾਹ, ਉਹ ਸਾਨੂੰ ਅਜੇ ਤੱਕ ਨਹੀਂ ਮਿਲੀ। ਕਾਫੀ ਸਮੇਂ ਤੋਂ ਅਸੀਂ ਇਹ ਚੀਜ਼ ਦੀ ਮੰਗ ਕਰਦੇ ਆ ਰਹੇ ਹਾਂ। ਪਿਛਲੇ ਦੋ ਹਜ਼ਾਰ ਬਾਈ ਇੱਕੀ ਦੇ ਵਿੱਚ ਵੀ ਜਿਹੜੇ ਹੈਗੇ ਆ ਅਸੀਂ ਪ੍ਰੋਟੈਸਟ ਕੀਤਾ ਸੀ, ਉਹਦੇ ਵਿੱਚ ਹੀ ਸਰਕਾਰਾਂ ਨੇ ਸਾਨੂੰ ਲਾਰਾ ਲਾ ਕੇ ਇਹ ਕਹਿ ਕੇ ਸਾਨੂੰ ਟਾਲ ਦਿੱਤਾ ਗਿਆ ਕਿ ਕੋਈ ਗੱਲ ਨਹੀਂ, ਤੁਹਾਡੀ ਜਲਦ ਤੋਂ ਜਲਦ ਮੰਗਾਂ ਪੂਰੀਆਂ ਕੀਤੀਆਂ ਜਾਣਗੀਆਂ। ਭਗਵੰਤ ਮਾਨ ਸਰਕਾਰ ਨੇ ਆਉਣ ਤੋਂ ਪਹਿਲਾਂ, ਸਰਕਾਰ ਜਿਹੜੀ ਹੈਗੀ ਬਣਨ ਤੋਂ ਪਹਿਲਾਂ ਇਹ ਕਿਹਾ ਕਿ ਅਸੀਂ ਆਊਟਸੋਰਸਿੰਗ ਮੁਲਾਜ਼ਮਾਂ ਦਾ ਜ਼ਰੂਰ ਕੁਛ ਕਰਾਂਗੇ, ਕਿਉਂਕਿ ਆਊਟਸੋਰਸਿੰਗ ਮੁਲਾਜ਼ਮਾਂ ਦੇ ਜੋ ਉੱਪਰ ਲਟਕਦੀ ਤਲਵਾਰ ਨੂੰ ਜਿਹੜਾ ਹੈਗਾ ਉਹ ਅਸੀਂ ਆਉਂਦੇ ਸਾਰ ਹੀ ਜਿਹੜਾ ਹੈਗਾ ਉਸ ਨੂੰ ਦੂਰ ਕਰ ਦਿੱਤਾ ਜਾਵੇਗਾ। ਬਟ ਹੁਣ ਇੰਨਾ ਸਮਾਂ ਬੀਤਣ ਦੇ ਬਾਅਦ ਵੀ ਜਿਹੜਾ ਹੈਗਾ ਆ ਸਰਕਾਰ ਨੇ ਨਾ ਹੀ ਸਾਡੀ ਕੋਈ ਸੁਣਵਾਈ ਕੀਤੀ, ਨਾ ਹੀ ਸਾਡੀਆਂ ਜੋ ਸੈਲਰੀਆਂ ਆ ਉਹ ਉਹਨਾਂ 'ਚ ਕੋਈ ਵਾਧਾ ਕੀਤਾ ਆ, ਜਦ ਕਿ ਡੀ ਸੀ ਰੇਟ ਚੰਡੀਗੜ੍ਹ ਦੀ ਹਰ ਇੱਕ ਡਿਸਟ੍ਰਿਕਟ ਦੇ ਵਿੱਚ, ਹਰ ਇੱਕ ਜ਼ਿਲ੍ਹੇ ਦੇ ਵਿੱਚ ਜਿਹੜੀ ਹੈਗੀ ਆ ਉਹ ਮੰਗ ਆ ਕਿ ਅੰਮ੍ਰਿਤਸਰ ਦੇ ਵਿੱਚ ਜਿਹੜੀ ਹੈਗੀ ਆ ਉਹ ਇੰਨੀ ਘੱਟ ਤਨਖਾਹ ਦੇ ਨਾਲ ਜਿਹੜਾ ਹੈਗਾ ਅਸੀਂ ਆਪਣਾ ਮੁਲਾਜ਼ਮ ਆਪਣੇ ਘਰਾਂ ਦਾ ਗੁਜ਼ਾਰਾ ਨਹੀਂ ਕਰ ਸਕਦੇ।
ਹਰਿਆਣੇ ਨੇ, ਚੰਡੀਗੜ੍ਹ ਨੇ ਤੇ ਹਿਮਾਚਲ ਨੇ ਜਿਹੜਾ ਹੈਗਾ ਡੀਸੀ ਰੇਟ ਚੰਡੀਗੜ੍ਹ ਲਾਗੂ ਕੀਤਾ ਗਿਆ ਹੈ।
ਅੱਜ ਆਪਣੇ ਵੱਲੋਂ ਕੀ ਕੀਤਾ ਗਿਆ ਅੱਜ?
ਸਾਡੇ ਵੱਲੋਂ ਜਿਹੜਾ ਹੈਗਾ ਆ ਮੰਗ ਪੱਤਰ ਦੇਣ ਦੇ ਬਾਵਜੂਦ ਵੀ, ਸਾਡੇ ਸੀਨੀਅਰ ਅਧਿਕਾਰੀਆਂ ਨੂੰ ਕਹਿਣ ਦੇ ਬਾਵਜੂਦ ਵੀ ਜਿਹੜਾ ਹੈਗਾ ਸਾਡੀ ਕੋਈ ਸੁਣਵਾਈ ਨਹੀਂ ਹੋਈ ਤੇ ਅਸੀਂ ਸਾਰੇ ਹੀ ਆਊਟਸੋਰਸਿੰਗ ਸਟਾਫ ਨੇ, ਸਾਰੇ ਹੀ ਮੁਲਾਜ਼ਮਾਂ ਨੇ ਇਹ ਫੈਸਲਾ ਲਿਆ ਕਿ ਸਟ੍ਰਾਈਕ ਦਾ ਜੋ ਅੱਜ ਦੇ ਡੇਟ ਦੇ ਵਿੱਚ ਫਿਕਸ ਕੀਤਾ ਗਿਆ ਹੈ। ਅਗਰ ਸਰਕਾਰ ਸਾਡੀਆਂ ਮੰਗਾਂ ਨਹੀਂ ਮੰਨਦੀ, ਸਾਨੂੰ ਡੀਸੀ ਰੇਟ ਚੰਡੀਗੜ੍ਹ ਲਾਗੂ ਨਹੀਂ ਕਰਦੀ, ਸਾਡੇ ਹਰ ਸਾਲ ਜਿਹੜੇ ਹੈਗਾ ਇੰਕਰੀਮੈਂਟ ਨਹੀਂ ਲਾਉਂਦੀ ਸ- ਤਨਖਾਹ ਦੇ ਵਿੱਚ ਤੇ ਟਾਈਮ ਟੂ ਟਾਈਮ ਸਾਨੂੰ ਸੈਲਰੀ ਨਹੀਂ ਦਿੰਦੀ, ਤੇ ਅਸੀਂ ਜਿਹੜਾ ਇਹ ਇਹ ਧਰਨਾ ਜਾਰੀ ਰੱਖਾਂਗੇ।
ਹਾਂ ਸਰ, ਕੀ ਨਾਮ ਆਪਣਾ?
ਮੈਂ ਸ਼ੁਭਨੀਤ ਸਿੰਘ ਜੀ, ਕਾਉਂਸਲਰ ਸਰਕਾਰੀ ਨਸ਼ਾ ਮੁਕਤੀ ਕੇਂਦਰ ਦੇ ਵਿੱਚ ਜੀ। ਅਸੀਂ ਜੀ ਬਹੁਤ ਟਾਈਮ ਤੋਂ ਸੰਘਰਸ਼ ਕਰ ਰਹੇ ਹਾਂ, ਆਪਣੇ ਆਪਣੇ ਚਿੱਠੀ ਪੱਤਰ ਜੋ ਵੀ ਆਪਣੇ ਡੀਐਮਸੀ ਦਫ਼ਤਰ, ਸਿਵਲ ਸਰਜਨ ਦਫ਼ਤਰ ਦੇ ਰਹੇ ਹਾਂ, ਕੋਈ ਵੀ ਸਾਡੀ ਸੁਣਵਾਈ ਨਹੀਂ ਹੋ ਰਹੀ ਤਨਖਾਹ ਦੇ ਰਿਗਾਰਡਿੰਗ। ਬਟ ਅਸੀਂ ਹੁਣ ਇੰਨੇ ਪੱਤਰ ਦੇ ਕੇ ਅੱਕ ਗਏ ਹਾਂ, ਹੁਣ ਅਸੀਂ ਆਪਣੀ ਹੜਤਾਲ ਦਾ ਫੈਸਲਾ ਲਿਆ ਹੈ। ਅੱਜ ਸਵੇਰ ਤੋਂ ਅਸੀਂ ਹੜਤਾਲ 'ਤੇ ਬੈਠੇ ਹਾਂ, ਬਟ ਸਾਡਾ ਕੋਈ ਵੀ ਸਾਰ ਲੈਣ ਨਹੀਂ ਆਇਆ। ਸਿਵਲ ਸਰਜਨ ਮੈਡਮ ਸਾਡੇ ਲਾਗੋਂ ਹੀ ਆਪਣੀ ਗੱਡੀ 'ਚ ਬੈਠ ਕੇ ਚਲ ਗਏ, ਉਹਨਾਂ ਇੱਕ ਵਾਰ ਨਹੀਂ ਪੁੱਛਿਆ ਤੁਸੀਂ ਕਿੱਥੋਂ ਆਏ ਹੋ, ਕੀ ਕਰਨ ਨੂੰ। ਸਰ, ਕੋਈ ਵੀ ਸੁਣਵਾਈ ਨਹੀਂ ਹੋ ਰਹੀ। ਜੇ ਅਸੀਂ ਡੀਐਮਸੀ ਦਫ਼ਤਰ ਜਾ ਕੇ ਆਪਣੀ ਤਨਖਾਹ ਦੇ ਰਿਗਾਰਡਿੰਗ ਗੱਲ ਕਰਦੇ ਹਾਂ, ਉਹ ਸਾਨੂੰ ਅੱਗੋਂ ਕਹਿ ਦਿੰਦੇ ਆ ਤੁਸੀਂ ਮੈਡੀਕਲ ਕਾਲਜ ਜਾਓ। ਉੱਧਰ ਜਾਂਦੇ ਹਾਂ, ਉਹ ਕਹਿ ਦਿੰਦੇ ਆ ਤੁਸੀਂ ਡੀਐਮਸੀ ਦਫ਼ਤਰ ਜਾਓ। ਇਹ ਸਾਨੂੰ ਕੁਛ ਸਮਝ ਨਹੀਂ ਆ ਰਿਹਾ ਵੀ ਕਿੱਧਰ ਜਾਈਏ, ਕੋਈ ਸਾਨੂੰ ਦੱਸ ਨਹੀਂ ਰਿਹਾ। ਅਸੀਂ ਮੰਗ ਰੱਖਦੇ ਹਾਂ ਜੀ ਸਾਡੀ ਸਮੇਂ ਸਿਰ ਤਨਖਾਹ ਦਿੱਤੀ ਜਾਵੇ ਜੀ, ਡੀਸੀ ਰੇਟ ਲਾਗੂ ਕੀਤੇ ਜਾਣ ਚੰਡੀਗੜ੍ਹ ਵਾਲੇ, ਸਾਡਾ ਇੰਕਰੀਮੈਂਟ ਦਿੱਤਾ ਜਾਵੇ ਜੀ, ਬਰਾਬਰ ਤਨਖਾਹ ਬਰਾਬਰ ਕੰਮ। ਧੰਨਵਾਦ।
ਜੇ ਆਪਣੀਆਂ ਮੰਗਾਂ ਪੂਰੀਆਂ ਨਹੀਂ ਹੁੰਦੀਆਂ, ਫਿਰ ਆਪਣਾ ਅਗਲਾ ਸਟੈਪ ਕੀ ਹੋਏਗਾ?
ਅਸੀਂ ਇੱਦਾਂ ਹੀ ਹੜਤਾਲ 'ਤੇ ਡਟੇ ਰਵਾਂਗੇ ਜੀ।
ਮੇਰਾ ਨਾਮ ਜੋਬਨਪ੍ਰੀਤ ਕੌਰ ਹੈ। ਨਸ਼ਾ ਛੁਡਾਊ ਕੇਂਦਰ ਵਿੱਚ ਅਸੀਂ ਕੰਮ ਕਰ ਰਹੇ ਹਾਂ। ਜੋ ਕਿ ਸਾਡੀਆਂ ਮੰਗਾਂ ਵਾ, ਹੁਣ ਤੱਕ ਜੋ ਵੀ ਸਾਡੇ ਦੋ ਹਜ਼ਾਰ ਅਠਾਰਾਂ ਤੋਂ ਲੈ ਕੇ ਮੁਲਾਜ਼ਮ ਤੇ ਹੁਣ ਦੇ ਭਰਤੀ ਕੀਤੇ ਹੋਏ ਮੁਲਾਜ਼ਮ, ਉਹਨਾਂ ਦੇ ਬਰਾਬਰ ਹੀ ਤਨਖਾਹ ਸਭ ਨੂੰ ਮਿਲ ਰਹੀ ਹੈ। ਕੋਈ ਸਾਲਾਨਾ ਵਾਧਾ ਨਹੀਂ ਹੈ। ਸਾਡੀ ਤਨਖਾਹ ਵੀ ਜਿਹੜੀ ਹੈ ਸਾਨੂੰ ਦੋ ਦੋ ਢਾਈ ਢਾਈ ਮਹੀਨੇ ਲੇਟ ਮਿਲ ਰਹੀ ਹੈ। ਠੀਕ ਹੈ, ਕੋਈ ਇੱਥੇ ਡੀ ਸੀ ਰੇਟ ਨੂੰ ਲਾਗੂ ਹੋ ਰਿਹਾ, ਸਾਡੀ ਕੋਈ ਸਿਕਿਉਰਿਟੀ ਨਹੀਂ ਹੈ। ਜੇ ਅੱਜ ਅਸੀਂ ਇੱਥੇ ਸ- ਪਹਿਲਾਂ ਅਸੀਂ ਕੁਛ ਦਿਨ ਪਹਿਲਾਂ ਅਸੀਂ ਇਹਨਾਂ ਨੂੰ ਇਨਫੋਰਮ ਵੀ ਕੀਤਾ ਕਿ ਸਾਡੀਆਂ ਤਨਖਾਹਾਂ ਬਹੁਤ ਲੇਟ ਚੱਲ ਰਹੀਆਂ, ਸਾਡੇ ਖਰਚੇ ਨਹੀਂ ਹੋ ਰਹੇ ਪੂਰੇ, ਪਰ ਇਹਨਾਂ ਨੇ ਸਾਡੀ ਕੋਈ ਸੁਣਵਾਈ ਨਹੀਂ ਕੀਤੀ ਤੇ ਅੱਜ ਅਸੀਂ ਇੱਥੇ ਧਰਨਾ ਲਾਇਆ ਹੈ। ਪਰ ਇਹਨਾਂ ਨੇ ਅੱਜ ਵੀ ਸਾਨੂੰ ਇੱਥੇ ਬੈਠਿਆਂ ਨੂੰ, ਸਵੇਰ ਦੇ ਅਸੀਂ ਦਸ ਵਜੇ ਦੇ ਬੈਠੇ ਹੋਏ ਹਾਂ, ਸਾਡੀ ਕੋਈ ਵੀ ਇੱਥੇ ਕੋਈ ਗੱਲਬਾਤ ਨਹੀਂ ਸੁਣੀ ਜਾ ਰਹੀ, ਇਗਨੋਰ ਕੀਤਾ ਜਾ ਰਿਹਾ ਸਾਡੀ ਗੱਲਬਾਤ ਨੂੰ। ਪਰ ਹੁਣ ਅਸੀਂ ਜਿੰਨਾ ਚਿਰ ਸਾਡੀ ਕੋਈ ਗੱਲਬਾਤ ਨਹੀਂ ਸੁਣੀ ਜਾਏਗੀ, ਅਸੀਂ ਇਹ ਧਰਨਾ ਇੱਦਾਂ ਹੀ ਜਾਰੀ ਰੱਖਾਂਗੇ।
ਮੈਡਮ, ਕੀ ਮੰਗ ਕਰਦੇ ਹੋ?
ਸਾਨੂੰ ਡੀਸੀ ਰੇਟ ਲਾਗੂ ਕੀਤੇ ਜਾਣ, ਸਾਨੂੰ ਇੱਕ ਸਾਡੀਆਂ ਸੈਲਰੀ ਸਲਿੱਪਸ ਨਹੀਂ ਦਿੱਤੀਆਂ ਜਾਂਦੀਆਂ, ਇੱਕ ਸਾਨੂੰ ਕੋਈ ਵੀ ਸਿਕਿਉਰਿਟੀ ਨਹੀਂ ਹੈ, ਕਿਉਂ ਸਾਡਾ ਅੱਠ ਅੱਠ ਸੌ ਪੇਸ਼ੈਂਟ ਹਰ ਇੱਕ ਸੈਂਟਰ ਦੇ ਵਿੱਚ ਹੈ। ਠੀਕ ਹੈ, ਲੇਡੀ ਸਟਾਫ ਵੀ ਸਾਡੇ ਨਾਲ ਕੰਮ ਕਰ ਰਿਹਾ ਹੈ, ਇੰਨਾ ਉਹ ਗਲਤ ਸਟਾਫ ਨਾਲ ਟਰੀਟ ਕਰਦੇ, ਬਟ ਕੋਈ ਵੀ ਸਿਕਿਉਰਿਟੀ ਨਹੀਂ ਹੈ।
ਜੇ ਆਪਣੀਆਂ ਮੰਗਾਂ ਪੂਰੀਆਂ ਨਹੀਂ ਹੁੰਦੀਆਂ, ਫਿਰ ਆਪਣਾ ਅਗਲਾ ਸਟੈਪ ਕੀ ਹੋਏਗਾ?
ਇਹ ਧਰਨਾ ਇੱਦਾਂ ਹੀ ਜਾਰੀ ਰਹੇਗਾ।
ਮੈਡਮ, ਕੀ ਨਾਮ?
ਡਾਕਟਰ ਕਿਰਨਦੀਪ, ਸਿਵਲ ਸਰਜਨ ਅੰਮ੍ਰਿਤਸਰ। ਅੱਜ ਮੇਰੇ ਕੋਲ ਓਟ ਸੈਂਟਰ ਅੰਮ੍ਰਿਤਸਰ ਦੇ ਵਿੱਚ ਜਿੰਨੇ ਸੈਂਟਰ ਚੱਲ ਰਹੇ ਹੈ, ਸਾਰਾ ਸਟਾਫ ਮਾਸ ਕੈਜੂਅਲ ਲੀਵ ਤੇ ਹੈ। ਉਹਨਾਂ ਵੱਲੋਂ ਮੈਨੂੰ ਹੁਣੇ ਮੈਮੋਰੈਂਡਮ ਦਿੱਤਾ ਗਿਆ, ਜਿਸ ਵਿੱਚ ਉਹਨਾਂ ਨੇ ਕੁਝ ਮੰਗਾਂ ਰੱਖੀਆਂ। ਉਹਨਾਂ ਦੀ ਪਹਿਲੀ ਮੰਗ ਹੈ ਕਿ ਸਾਨੂੰ ਪਿਛਲੇ ਤਿੰਨ ਮਹੀਨਿਆਂ ਤੋਂ ਤਨਖਾਹ ਨਹੀਂ ਦਿੱਤੀ ਗਈ। ਤਨਖਾਹ ਦੇ ਰਿਗਾਰਡਿੰਗ ਅਸੀਂ ਪਤਾ ਕੀਤਾ, ਇਹਨਾਂ ਦੇ ਡੀਐਮਸੀ ਇੰਚਾਰਜ ਹੈ ਜਿਹੜੇ ਓਟ ਸੈਂਟਰ ਲੁੱਕ ਆਫਟਰ ਕਰਦੇ ਹੈ। ਉਹਨਾਂ ਨੇ ਦੱਸਿਆ ਕਿ ਉਹਨਾਂ ਦੀ D D O psychiatry department, government medical college, ਉਹਨਾਂ ਨਾਲ ਗੱਲ ਹੋ ਗਈ ਹੈ। ਉਹਨਾਂ ਨੇ ਦੱਸਿਆ ਕਿ ਇਹਨਾਂ ਦੀ ਸੈਲਰੀ ਦਾ ਬਜਟ ਆ ਗਿਆ ਹੈ, ਇੱਕ ਦੋ ਦਿਨ ਤੱਕ ਇਹਨਾਂ ਨੂੰ ਸੈਲਰੀ ਦੇ ਦਿੱਤੀ ਜਾਏਗੀ। ਦੂਸਰਾ, ਇਹਨਾਂ ਵੱਲੋਂ ਕਿਹਾ ਗਿਆ ਕਿ ਸਾਡੀ ਅਸੀਂ ਕੰਮ ਤਿੰਨ ਸੌ ਪੈਂਹਠ ਦਿਨ ਕੰਮ ਕਰਦੇ, ਬਟ ਸਾਡੀ ਤਨਖਾਹ ਬਹੁਤ ਘੱਟ ਹੈ। ਇਹਦੇ ਰਿਗਾਰਡਿੰਗ ਅਸੀਂ ਉੱਚ ਅਧਿਕਾਰੀਆਂ ਨੂੰ ਇਹਨਾਂ ਦਾ ਮੈਮੋਰੈਂਡਮ ਅਤੇ ਨਾਲ ਅਸੀਂ ਸਿਫਾਰਿਸ਼ ਸਹਿਤ ਉੱਪਰ ਭੇਜ ਦਿੱਤਾ ਜਾਏ।